ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਆ। ਬਾਈ ਦੇ ਚਾਰ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ?
ਨਾਮ ਤੇ ਐਡਰੈਸ ਦੱਸ ਦਿਓ ਜੀ।
ਪ੍ਰੀਤਮ ਸਿੰਘ ਕਲੇਰ, ਪਿੰਡ ਸੁੱਖੇਵਾਲਾ ਜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ ਜੀ। ਅੱਜ ਚਾਰ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ, ਇਹਦੀ ਕੀ ਡਿਟੇਲ ਆ ਜੀ?
ਇਹ ਗੱਭਣ ਆ ਵੈੜ, ਪਹਿਲਾ ਸੂਆ ਜੀ।
ਠੀਕ ਆ ਜੀ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਕੋਈ ਪੰਜ ਚਾਰ ਦਿਨ ਲੈ ਜੂਗੇ ਬਾਈ।
ਠੀਕ ਹੈ ਜੀ, ਪੰਜ ਚਾਰ ਦਿਨਾਂ ਦੀ ਕੱਚੀ ਆ। ਤੋਰ ਕੇ ਦਿਖਾ ਦਿਓ ਜੀ।
ਕੱਢ ਬੱਚੀ ਬਾਹਰ।
ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮੂੰਹ ਮੱਥਾ। ਠੰਡੀ ਸੀਲ ਆ ਜੀ ਪੂਰੀ?
ਹਾਂ ਹਾਂ, ਜਿਵੇਂ ਮਰਜ਼ੀ।
ਪੂਰੀ ਠੰਡੀ ਸੀਲ ਆ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ। ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ ਨਿਖੜਵੇਂ। ਪੰਜਾਂ ਛਿਆਂ ਦੇ ਦਿਨਾਂ ਦੀ ਕੱਚੀ ਆ। ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਫਿਟਿੰਗ ਵਾਲਾ। ਹਜੇ ਵਲ ਢਿੱਲਾਂ ਬਹੁਤ ਪਾਈਆਂ ਨੇ ਹਵਾਨੇ 'ਚ। ਪੰਜਾਂ ਛੇਆਂ ਦਿਨਾਂ ਤੱਕ ਪੂਰਾ ਭਰ ਲੈਣਾ ਗਾਂ ਨੇ ਹਵਾਨਾ। ਹੈਵੀ weight ਦੀ ਗਾਂ ਦੇਖ ਸਕਦੇ ਹੋ। ਬਾਈ ਇਹ ਦੱਸਣ ਅਨੁਸਾਰ ਪੂਰੀ ਠੰਡੀ ਸੀਲ ਆ ਜੀ। ਚਾਰ ਤੋਂ ਪੰਜ ਦਿਨ ਲੈਂਦੀ ਆ ਜੀ। ਕੀ ਮੁੱਲ ਹੈ ਡਾਕਟਰ ਸਾਹਿਬ ਇਹਦਾ?
ਇਹਦਾ ਚੌਂਤੀ ਹਜ਼ਾਰ ਰੁਪਈਆ ਬਾਈ।
ਠੀਕ ਹੈ, ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜਾਊਗਾ ਜੀ।
ਚੌਂਤੀ ਹਜ਼ਾਰ ਰੁਪਈਆ ਮਾਨ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜੀ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜਾ ਸੂਆ ਚੋਂ ਸੂਣ ਵਾਲੀ ਆ, ਛਿੱਗੀ ਆ ਵੈੜ ਇਹ।
ਦੰਦੋਂ ਛਿੱਗੀ ਆ ਜੀ। ਠੀਕ ਆ। ਪਹਿਲੇ ਸੂਏ ਕਿੰਨੇ ਕਿਲੋ ਦੁੱਧ ਦਿੱਤਾ ਪਤਾ ਜੀ?
ਇਹ ਨਹੀਂ ਪਤਾ ਬੰਦੇ ਆਪਾਂ ਨੂੰ ਦੁੱਧ, ਆਪਾਂ ਤਾਂ ਮੁੱਲ ਦੀ ਲਿਆਂਦੀਆਂ, ਝੂਠ ਵਾਲਾ ਕੰਮ ਹੈ ਨਹੀਂ ਗਾ।
ਠੀਕ ਹੈ,
ਕੀ ਦਿੱਤਾ ਕੀ ਨਹੀਂ, ਇਹ ਨਹੀਂ ਪਤਾ।
ਠੀਕ। ਬਾਈ ਦਾ ਵਪਾਰ ਲੈਣ ਦਾ ਕੰਮ ਆ ਜੀ, ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ। ਦੰਦੋਂ ਛਿੱਗੀ ਆ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਤਕਰੀਬਨ ਕੋਈ ਪੰਦਰਾਂ ਦਿਨ ਲੈ ਜੂਗੀ।
ਪੰਦਰਾਂ ਦਿਨਾਂ ਦੀ ਕੱਚੀ ਆ। ਤੋਰ ਕੇ ਦਿਖਾ ਦਿਓ ਜੀ।
ਲੈ ਕੱਢ ਬੱਚੀ ਬਾਹਰ।
ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਠੰਡੀ ਸੀਲ ਪੂਰੀ ਆ ਜੀ। ਪੰਦਰਾਂ ਦਿਨਾਂ ਦੀ ਕੱਚੀ ਆ ਜੀ। ਸੋਹਣਾ ਮੂੰਹ ਮੱਥਾ ਦੇਖ ਸਕਦੇ ਹੋ। ਅਡਰ ਦੀ ਕੁਆਲਿਟੀ ਚੈੱਕ ਕਰ ਲਓ, ਕੱਲੀ ਕੱਚੀ ਕੱਚੀ ਆ, ਹਜੇ ਹਵਾਨਾ ਪੂਰਾ ਤਿਆਰ ਕਰ ਲੈਣਾ ਪੰਦਰਾਂ ਦਿਨਾਂ ਤੱਕ ਹੀ। ਰੰਗ ਰੂਪ ਦੇ ਪੱਖ ਤੋਂ ਬਹੁਤ ਸੋਹਣੀ ਜੀ, ਦੇਖ ਸਕਦੇ ਹੋ ਤੁਸੀਂ। ਪੰਦਰਾਂ ਦਿਨਾਂ ਤੱਕ ਹਵਾਨਾ ਗਾਂ ਨੇ ਪੂਰਾ ਭਰ ਲੈਣਾ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਡਾਕਟਰ ਸਾਹਿਬ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਕਨੈਕਟ ਕਰ ਸਕਦਾ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਪਿੰਦੇ ਅੱਜ ਕੱਚੀ ਦਾ ਮੁੱਲ ਉਨਤਾਲੀ ਹਜ਼ਾਰ ਰੁਪਈਆ, ਤਿਆਰ ਹੋਈ ਬੱਚੀ ਦਾ ਵੱਧ ਦਿਆਂਗੇ, ਅੱਜ ਉਨਤਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ, ਅੱਜ ਦਾ ਮੁੱਲ ਉਨਤਾਲੀ ਹਜ਼ਾਰ ਰੁਪਈਆ ਕਰਦੇ ਆ, ਬਾਕੀ ਜਦੋਂ ਤਿਆਰ ਹੋ ਜੂਗੀ ਉਦੋਂ ਮੁੱਲ ਹੋਰ ਹੋਊਗਾ ਜੀ। ਮੂੰਹ ਮੱਥਾ ਦੇਖ ਸਕਦੇ ਹੋ, ਬਹੁਤ ਸੋਹਣਾ ਮੂੰਹ ਮੱਥਾ ਜੀ। ਰੰਗ ਰੂਪ ਦੀ ਬਹੁਤ ਸੋਹਣੀ ਸੁਨੱਖੀ ਜੀ। ਤਿੰਨ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਦੋ ਦੂਜਾ ਸੂਆ ਹੀ ਸੂਣ ਵਾਲੀ ਇਹ ਵੀ ਬੱਚੀ, ਤਕਰੀਬਨ ਕੋਈ ਪੰਦਰਾਂ ਤੋਂ ਵੀਹ ਦਿਨ ਇਹਦੇ ਪਏ ਬਾਕੀ ਹੈ ਜੀ।
ਠੀਕ ਹੈ ਜੀ, ਪੰਦਰਾਂ ਤੋਂ ਵੀਹ ਦਿਨਾਂ ਦੀ ਕੱਚੀ ਆ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਠੰਡੀ ਸੀਲ ਆ ਜੀ ਇਹ ਵੀ ਪੂਰੀ?
ਠੰਡੀ ਸੀ, ਠੰਡੀ ਸੀ।
ਪੂਰੀ ਠੰਡੀ ਸੀਲ ਆ। ਸੋਹਣਾ ਮੂੰਹ ਮੱਥਾ, ਤੋੜ ਕੇ ਦਿਖਾ ਦਿਓ ਜੀ।
ਬੱਚੀ ਕੱਢ
ਬਾਈ ਦਾ ਵਪਾਰ ਲੈਣ ਦਾ ਕੰਮ ਆ, ਹਰ ਵਕਤ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਮੂੰਹ ਮੱਥਾ ਦੇਖ ਸਕਦੇ ਹੋ ਤੁਸੀਂ, ਸੋਹਣਾ ਮੂੰਹ ਮੱਥਾ। ਪੰਦਰਾਂ ਦਿਨਾਂ ਦੀ ਇਹ ਵੀ ਕੱਚੀ ਆ ਜੀ। ਹਵਾਨਾ ਚੰਗਾ ਤਿਆਰ ਕਰਦੀ ਆਉਂਦੀ ਹੈ, ਪੰਦਰਾਂ ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਹੀ ਸਾਈਜ਼ ਦੇ ਨਿਖੜਵੇਂ, ਸੋਹਣਾ ਮੂੰਹ ਮੱਥਾ। ਇਹਦਾ ਕੀ ਮੁੱਲ ਆ ਜੀ?
ਇਹਦਾ ਪਿੰਦੇ ਅੱਜ ਕੱਚੀ ਦੇ ਹਿਸਾਬ ਨਾਲ ਚੌਂਤੀ ਹਜ਼ਾਰ ਰੁਪਇਆ।
ਠੀਕ ਆ ਜੀ, ਅੱਜ ਦਾ ਮੁੱਲ ਕੱਚੀ ਦੇ ਹਿਸਾਬ ਨਾਲ ਚੌਂਤੀ ਹਜ਼ਾਰ ਰੁਪਇਆ ਡਾਕਟਰ ਸਾਹਿਬ ਕਰਦੇ ਆ, ਬਾਕੀ ਉਹਦੇ ਚੋਂ ਮਾਨਤਾਨ ਜ਼ਰੂਰ ਹੋਊਗਾ ਜੀ। ਚਾਰ ਨੰਬਰ ਜੀ,
ਚਾਰ ਨੰਬਰ ਦੂਜੇ ਸੂਏ ਸੂਣ ਵਾਲੀ ਚੌਗੀ ਵੈੜ ਆ,
ਦੰਦੋ ਚੌਗੀ ਆ ਜੀ, ਦੂਜੇ ਸੂਏ ਸੂਣਾ,
ਦੂਜਾ ਸੂਆ ਦੀ ਤਕਰੀਬਨ ਇਹਦੇ ਹਜੇ ਪੱਚੀ ਤੋਂ ਮਹੀਨਾ ਹੀ ਲੈ ਜੂਗੀ ਇਹ, ਪੱਚੀ ਦਿਨ ਦਾ ਮੰਨ ਲਓ ਨਹੀਂ ਮਹੀਨਾ ਹੀ ਲੈ ਜੂਗੀ।
ਇੱਕ ਮਹੀਨਾ ਹੀ ਪਿਆ ਜੀ।
ਹਾਂ,
ਠੀਕ ਆ ਜੀ, ਇਹ ਵੀ ਤੋੜ ਕੇ ਦਿਖਾਓ ਹਾਈਟ।
ਕੱਦ ਵੱਡੇ ਦੀ ਆ, ਦੁੱਧ ਇਹਨੇ ਪਹਿਲਾਂ ਨੇ ਅਠਾਰਾਂ ਕਿਲੋ ਚਵਾਇਆ ਆਪਣੇ ਕੇ ਖਾਸ ਬੰਦੇ ਤੋਂ ਹੀ ਆ।
ਠੀਕ ਆ ਜੀ, ਪਹਿਲਾਂ ਨੇ ਅਠਾਰਾਂ ਕਿਲੋ ਦੁੱਧ ਦਿੱਤਾ ਜੀ।
ਹਾਂਜੀ,
ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ ਤੇ ਸੋਹਣੀ ਸੁਨੱਖੀ ਗਾਂ ਦੇਖ ਸਕਦੇ ਹੋ। ਹਜੇ ਤਕਰੀਬਨ ਇੱਕ ਮਹੀਨੇ ਦੀ ਕੱਚੀ ਆ। ਠੰਡੀ ਸੀਲ ਆ ਜੀ ਪੂਰੀ, ਪੂਰੀ ਠੰਡੀ ਸੀਲ ਆ।
ਹਾਂ ਹਾਂ ਠੰਡੀ ਸੀਲ ਪੂਰੀ।
ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ। ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਬਹੁਤ ਸੋਹਣਾ ਮੁੱਠੀ ਵਾਲਾ ਥਣ। ਹਜੇ ਇੱਕ ਮਹੀਨਾ ਲੈ ਜੂ ਜੀ ਗਾਂ, ਉਹਦੇ ਤੱਕ ਹਵਾਨਾ ਪੂਰਾ ਚੰਗਾ ਤਿਆਰ ਕਰ ਲੈਣਾ ਜੀ। ਬਰੀਡ ਦੇ ਪੱਖ ਤੋਂ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਆ ਜੀ ਗਾਂ।
ਇਹ ਪਰੇ
ਥੋੜ੍ਹਾ ਜਿਹਾ ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ।
ਹੋਰ ਠੰਡੀ ਠੰਡੀ ਮਤਲਬ ਇਹਨੂੰ ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਹੱਥ ਲਾਈ ਜਾਓ।
ਮੂੰਹ ਮੱਥਾ ਚੈੱਕ ਕਰ ਲਓ ਜੀ, ਠੰਡੀ ਸੀਲ ਪੂਰੀ ਆ, ਦੇਖ ਸਕਦੇ ਹੋ ਤੁਸੀਂ। ਹਜੇ ਢਿੱਲ ਹਵਾਨੇ 'ਚ ਬਹੁਤ ਪਈ ਆ ਜੀ, ਮਹੀਨੇ ਤੱਕ ਪੂਰਾ ਭਰ ਲੈਣਾ ਜੀ ਗਾਂ ਨੇ ਹਵਾਨਾ। ਇਹਦਾ ਕੀ ਮੁੱਲ ਆ ਜੀ?
ਇਹ ਅੱਜ ਕੱਚੀ ਦੇ ਹਿਸਾਬ ਨਾਲ ਆਪਾਂ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਠੀਕ ਆ ਜੀ, ਅੱਜ ਦਾ ਮੁੱਲ ਚਾਲੀ ਹਜ਼ਾਰ ਰੁਪਈਆ ਜੀ। ਬਾਕੀ ਜਿਹੜੇ ਵੀ ਡਾਕਟਰ ਸਾਹਿਬ ਵੱਲੋਂ ਪ੍ਰਾਈਸ ਕੀਤੇ ਗਏ ਆ, ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਨ ਤਾਨ ਜ਼ਰੂਰ ਕੀਤਾ ਜਾਊਗਾ ਜੀ। ਬਾਕੀ ਵੀਰਾਂ ਨੂੰ ਬੇਨਤੀ ਹੈ, ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਧੰਨਵਾਦ ਜੀ।